ਹਾਂਜੀ, ਸਤਿ ਸ਼੍ਰੀ ਅਕਾਲ ਜੀ। Kamal Collection, college road, Mullapur, Dakha ਤੋਂ ਤੁਹਾਡਾ ਫੇਰ ਸਵਾਗਤ ਆ ਜੀ। ਅੱਜ ਮੈਡਮ ਤੁਹਾਡੇ ਲਈ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਏ ਆ ਜੀ। ਹਾਂਜੀ ਮੈਡਮ।
ਸਤਿ ਸ਼੍ਰੀ ਅਕਾਲ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ, ਬਹੁਤ ਤਹਿ ਦਿਲੋਂ ਪਿਆਰ, ਧੰਨਵਾਦ ਤੁਹਾਡਾ। ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਧੰਨਵਾਦ। ਦੇਖੋ, ਤੁਹਾਨੂੰ ਅੱਜ ਨਵੀਂ ਵੈਰਾਈਟੀ ਦਿਖਾਣੇ ਆ। ਮੇਰੀਆਂ ਭੈਣਾਂ ਦੇ ਦੀ ਰਿਕੁਐਸਟ ਤੇ ਅਸੀਂ ਨਵੀਂ ਵੈਰਾਈਟੀ ਲੈ ਕੇ ਹਾਜ਼ਰ ਹਾਂ ਤੁਹਾਡੇ ਲਈ।
ਅੱਛਾ ਮੈਡਮ, ਜਿਹੜੀ ਤੁਸੀਂ ਕਹਿ ਰਹੇ ਸੀ ਵੀ ਪ੍ਰੀਮੀਅਮ ਰੇਂਜ ਦੇ ਸੂਟ ਅਸੀਂ ਦਿਖਾਵਾਂਗੇ, ਜਿਹੜੀਆਂ ਮੇਰੀਆਂ ਭੈਣਾਂ ਨੇ ਰੱਖੜੀਆਂ ਤੇ ਪ੍ਰੀਮੀਅਮ ਰੇਂਜ ਦੇ ਸੂਟ ਲੈਣੇ ਆ, ਕੁਛ ਅੱਗੇ ਦੇ ਅੱਗੇ ਦੇਣ ਲੈਣ ਲਈ ਸੂਟ ਲੈਣੇ ਆ, ਥੋੜ੍ਹੀ ਜੀ ਅਪ ਰੇਂਜ ਦੇ ਵਿੱਚ, ਥੋੜ੍ਹੀ ਜੀ ਪ੍ਰੀਮੀਅਮ ਰੇਂਜ ਦੇ ਵਿੱਚ ਮੇਰੀਆਂ ਭੈਣਾਂ ਦੇ ਫੋਨ ਆ ਰਹੇ ਸੀ ਵੀ ਕੁਛ ਵਧੀਆ ਕਲੈਕਸ਼ਨ ਦਿਖਾਓ।
ਹਾਂਜੀ ਸਰ। ਦੇਖੋ।
ਵਾਹ ਜੀ ਵਾਹ ਮੈਡਮ, ਕਿੰਨਾ ਪਿਆਰਾ ਕਲਰ, ਕਿੰਨੇ ਸੋਹਣੇ ਵਰਕ ਹੋਏ ਹੋਏ ਸੂਟਾਂ ਤੇ, ਔਰ ਕਲਰ ਵੀ ਤੁਸੀਂ ਬਹੁਤ ਪਿਆਰੇ ਲੈ ਕੇ ਆਏ ਹੋ।
ਚੈੱਕ ਕਰੋ ਜੀ। ਦੇਖੋ ਜੀ। ਦੇਖੋ ਜੀ, ਇਹ ਤੁਹਾਨੂੰ ਦੋ ਕਲਰ ਮਿਲਣਗੇ।
ਅੱਛਾ ਜੀ, ਠੀਕ ਆ ਜੀ, ਬਹੁਤ ਪਿਆਰੇ ਪਿਆਰੇ ਕਲਰ ਆ ਜੀ।
ਦੇਖੋ। ਸੂਟ ਦੇਖੋ ਜੀ।
ਹਾਂਜੀ, ਨੈਕਸਟ ਵੈਰਾਈਟੀ ਦਿਖਾਓ ਮੈਡਮ। ਮੈਡਮ, ਵੈਸੇ ਸੂਟ ਹੈ ਕਿੰਨੇ ਦਾ ਜੀ ਇਹ?
ਦੱਸਦੇ ਆ ਜੀ, ਸੂਟ ਵੀ ਦੱਸਦੇ ਆ। ਰੇਟਾਂ ਦੇ ਧਮਾਕੇ ਰਹਿਣਗੇ।
ਅੱਛਾ ਜੀ,
ਵੀਡੀਓ ਨੂੰ ਸਾਡੀ ਨੂੰ ਪੂਰੀ ਦੇਖਿਓ, ਅੱਗੇ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਰੇਟ ਵੀ ਤੁਹਾਨੂੰ ਦੱਸਦੇ ਆ।
ਅੱਛਾ ਜੀ।
ਹਾਂਜੀ।
ਮੈਡਮ, ਆਹ ਸੂਟ ਬਹੁਤ ਸੋਹਣਾ ਲੱਗ ਰਿਹਾ ਜੀ। ਦੇਖੋ ਸੂਟਾਂ ਦੇ ਉੱਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਕਿੰਨੇ ਪਿਆਰੇ ਪਿਆਰੇ ਕਲਰ ਲੈ ਕੇ ਆ ਗਏ ਤੁਸੀਂ ਮੈਡਮ ਜੀ। ਭੈਣਾਂ ਭੈਣਾਂ ਨੇ ਸਾਨੂੰ ਅੱਗੇ ਕਮਲੀਆਂ ਕਰਤਾ, ਕਮਲੇ ਕਰਤਾ, ਹੁਣ ਦੁਬਾਰਾ ਫੇਰ ਤੋਂ ਮੈਨੂੰ ਲੱਗਦਾ ਤੁਸੀਂ ਮੇਲੇ ਜਿਵੇਂ ਪਹਿਲਾਂ ਲਵਾਏ ਆ, ਹੁਣ ਵੀ ਲਵਾਉਣੇ ਆ।
ਦੇਖੋ ਜੀ। ਹਾਂਜੀ ਹਾਂਜੀ।
ਹਾਂਜੀ, ਇਹਦੇ ਵਿੱਚ ਰੰਗ ਦਿਖਾਓ ਮੈਡਮ ਹੁਣ।
ਆਹ ਦੇਖੋ ਜੀ, ਬਹੁਤ ਸੋਹਣੇ ਕਲਰ ਆ।
ਅੱਛਾ ਜੀ, ਵਾਹ ਜੀ ਵਾਹ।
ਦੇਖੋ ਜੀ।
ਮੈਡਮ, ਤੁਸੀਂ ਪਹਿਲਾਂ ਕਲਰ ਬਹੁਤ ਚੁਣ ਚੁਣ ਕੇ ਲੈ ਕੇ ਆਉਂਦੇ ਹੋ ਉਸ ਭੈਣਾਂ ਲਈ, ਹੈ ਨਾ?
ਹਾਂਜੀ ਹਾਂਜੀ।
ਹਾਂਜੀ, ਅਗਲਾ ਅਗਲਾ ਡਿਜ਼ਾਈਨ ਦਿਖਾਓ ਮੈਡਮ।
ਚਾਕਲੇਟ ਬੇਸ ਤੇ ਰਹੂਗਾ ਕੱਪੜਾ, ਕਢਾਈਆਂ ਦੇ ਕੰਮ ਹੋਏ ਹੋਏ ਨੇ।
ਅੱਛਾ ਜੀ, ਲਓ ਜੀ, ਚੋਕਲੇਟ ਬੇਸ ਦਾ ਰਹੂਗਾ ਕੱਪੜਾ ਜੀ, ਕਢਾਈਆਂ ਵਾਲੇ ਸੂਟ ਦੋ ਹਜ਼ਾਰ ਪੱਚੀ ਪੱਚੀ ਸੌ ਦੀ ਰੇਂਜ 'ਚ ਮੈਡਮ ਅੱਜ ਤੁਹਾਨੂੰ ਸੂਟ ਦਿਖਾਈ ਜਾ ਰਹੇ ਆ ਜੀ। ਸਾਰੀ ਵੀਡੀਓ ਨੂੰ ਪੂਰਾ ਦੇਖਿਓ। ਮੈਡਮ ਕਹਿੰਦੇ ਰੇਟਾਂ ਦੇ ਧਮਾਕੇ ਕਰਨੇ ਆ ਜਿਵੇਂ ਪਹਿਲਾਂ ਕੀਤੇ ਆ। ਸਾਰੇ ਪੰਜਾਬ 'ਚ ਬੱਲੇ ਬੱਲੇ ਹੋ ਗਈ।
ਆਹ ਦੇਖੋ ਜੀ ਇਹਦਾ ਦੁਪੱਟਾ।
ਅੱਛਾ ਜੀ, ਮਤਲਬ ਇਸ ਤਰ੍ਹਾਂ ਦਾ ਦੁਪੱਟਾ ਰਹੂਗਾ ਜੀ।
ਦੇਖੋ ਸਰ, ਰਹੇ ਹਾਂਜੀ ਹਾਂਜੀ, ਇਸ ਤਰ੍ਹਾਂ ਦੁਪੱਟਾ ਰਹੇਗਾ ਇਹਦਾ, ਨਾਲ ਬਾਜੂ ਤੇ ਵਰਕ ਰਹੇਗਾ,
ਠੀਕ ਆ ਜੀ। ਹਾਂਜੀ, ਦੇਖੋ ਜੀ ਕਿੰਨਾ ਹੈਵੀ ਦੁਪੱਟਾ ਬਣਿਆ ਹੋਇਆ, ਕਿੰਨਾ ਸੋਹਣਾ ਕੰਮ ਹੋਇਆ।
ਨਾਲ ਇਸ ਤਰ੍ਹਾਂ ਦੇ ਕਲਰ ਰਹਿਣਗੇ।
ਵਾਹ ਜੀ ਵਾਹ, ਕਲਰ ਇੱਕ ਤੋਂ ਇੱਕ ਲੈ ਕੇ ਆਏ ਆ ਜੀ ਮੈਡਮ ਤੁਹਾਡੇ ਲਈ, ਬਹੁਤ ਪਿਆਰੇ ਪਿਆਰੇ ਰਹਿਣਗੇ ਕਲਰ।
ਦੇਖੋ ਜੀ, ਜਿਹੜੀ ਕਿਸੇ ਮੇਰੀ ਭੈਣ ਨੂੰ ਕਲਰ ਪਸੰਦ ਆ ਰਿਹਾ, ਉਹ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਦੇਵੇ।
ਜਿਹੜੀ ਵੀ ਮੇਰੀ ਭੈਣ ਨੂੰ ਕੋਈ ਵੀ ਕਲਰ ਪਸੰਦ ਆਊਗਾ ਸੂਟ ਦਾ, ਉਹ ਨਾਲ ਹੀ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਭੇਜ ਸਕਦੀ ਆ। ਰੇਟ ਸੁਣਨ ਲਈ ਥੋੜ੍ਹੀ ਜਿਹੀ ਵੇਟ ਕਰੋ, ਰੇਟ ਦੇ ਵਿੱਚ ਵੀ ਬਹੁਤ ਵੱਡਾ ਧਮਾਕਾ ਹੋਊਗਾ।
ਦੇਖੋ ਜੀ,
ਸਾਰਿਆਂ ਦਾ ਰੇਟ ਇੱਕੋ ਹੀ ਰਹੂਗਾ, ਟੈਨਸ਼ਨ ਨਾ ਲਓ।
ਸੂਟ ਦੇਖੋ।
ਜੇ ਕੰਮ ਹੈਵੀ ਕਰਾਤੇ ਨਾ ਸੂਟਾਂ 'ਤੇ, ਤਾਂ ਇਹ ਨਹੀਂ ਵੀ ਤੁਹਾਡੇ ਤੋਂ ਰੇਟ ਜ਼ਿਆਦਾ ਲੈ ਲੈਂਗੇ ਆਪ।
ਰੇਟ ਰੇਟ ਨਹੀਂ ਵਧਾਵਾਂਗੇ।
ਰੇਟ ਸੁਣਨ ਲਈ ਥੋੜ੍ਹਾ ਜਿਹਾ ਵੇਟ ਕਰੋ, ਡਿਜ਼ਾਈਨ ਦੇਖੋ, ਕਲਰ ਦੇਖੋ।
ਵੇਟ ਕਰਨੀ ਪੈਣੀ ਹੈ। ਪਹਿਲਾਂ ਡਿਜ਼ਾਈਨ ਦੇਖੋ, ਚੈੱਕ ਕਰੋ।
ਵਾਹ ਜੀ ਵਾਹ ਮੈਡਮ, ਕਿਆ ਪਿਆਰਾ ਕਲਰ ਜੀ।
ਦੇਖੋ ਜੀ, ਗੋਟਾ ਪੱਤੀ ਲੱਗੀ ਹੋਈ ਹੈ ਜੀ।
ਮੈਡਮ, ਪਿਓਰ ਕਰੇਬਾਂ ਵਾਲੇ ਸੂਟ ਤੁਸੀਂ ਬੜੇ ਸੋਹਣੇ ਸੋਹਣੇ ਰੰਗ ਲੈ ਕੇ ਆਏ ਹੋ।
ਦੇਖੋ ਜੀ,
ਵਾਹ ਜੀ ਵਾਹ, ਇਹਦੇ ਵਿੱਚ ਕਲਰ ਦਿਖਾਇਓ ਮੈਡਮ ਕਿਹੜੇ ਕਿਹੜੇ।
ਦੇਖੋ ਜੀ, ਇਹ ਰਹਿਣਗੇ ਕਲਰ।
ਵਾਹ ਜੀ ਵਾਹ, ਕਿੰਨੇ ਪਿਆਰੇ ਪਿਆਰੇ ਕਲਰ ਜੀ, ਚੈੱਕ ਕਰੋ। ਬਹੁਤ ਸੋਹਣੀ ਨਵੀਂ ਵੈਰਾਈਟੀ, ਨਵੀਂ ਅਪਡੇਟ ਲੈ ਕੇ ਆਏ ਆ ਮੈਡਮ ਤੁਹਾਡੇ ਲਈ। ਹਾਂਜੀ ਮੈਡਮ, ਨੈਕਸਟ ਵੈਰਾਈਟੀ ਦਿਖਾਇਓ। ਲਓ ਜੀ, ਇੱਕ ਹੋਰ ਵੈਰਾਈਟੀ ਦੇਖੋ ਜੀ, ਕਿੰਨਾ ਪਿਆਰਾ ਵਰਕ ਹੋਇਆ ਹੋਇਆ ਜੀ।
ਫੋਟੋ ਵਾਲੀਆਂ ਡਿਜ਼ਾਈਨਿੰਗਾਂ
ਇਸ ਤਰ੍ਹਾਂ ਦੀਆਂ ਫੋਟੋ ਵਾਲੀਆਂ ਡਿਜ਼ਾਈਨਿੰਗਾਂ ਔਰ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਕਲਰ ਔਰ ਸ਼ੋਰੂਮਾਂ ਵਾਲੇ ਪੀਸ, ਜਿਨ੍ਹਾਂ ਦੇ ਉੱਤੇ ਬਹੁਤ ਸੋਹਣੇ ਹੋਏ ਹੋਏ ਆ ਕੰਮ।
ਦੇਖੋ ਸਰ।
ਰੇਟ ਦਾ ਸੁਣਿਓ ਧਮਾਕਾ। ਸਾਡਾ ਮਕਸਦ ਸਿਰਫ ਇੱਕੋ ਹੀ ਆ ਜੀ, ਮੁੱਲਾਂਪੁਰ 'ਚ ਹੋਣ ਵਾਲੀ ਲੁੱਟ ਆ ਜਿਹੜੀ ਉਹ ਬੰਦ ਕਰ ਦਾਂਗੇ ਆਉਣ ਵਾਲੇ ਪੰਜ ਸਾਲਾਂ 'ਚ। ਪੰਜ ਸਾਲ ਤਾਂ ਜ਼ਿਆਦਾ ਗਏ ਤੇ ਤਿੰਨ ਸਾਲਾਂ 'ਚ, ਆਉਣ ਵਾਲੇ ਤਿੰਨ ਸਾਲਾਂ 'ਚ ਮੁੱਲਾਂਪੁਰ ਬਾਜ਼ਾਰ ਦੀ ਸਾਰੀ ਲੁੱਟ ਬੰਦ ਕਰ ਦਾਂਗੇ। ਰੇਟ ਸੁਣਨ ਲਈ ਥੋੜ੍ਹੀ ਜਿਹੀ ਵੇਟ ਕਰੋ, ਕਲਰ ਚੈੱਕ ਕਰੋ ਇਹਦੇ ਵਿੱਚ ਪਹਿਲਾਂ। ਬਹੁਤ ਹੀ ਦੇਖੋ ਗਲੇ 'ਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਸੂਟ 'ਤੇ।
ਆ ਦੇਖੋ ਜੀ, ਫੋਟੋ ਵਾਲੇ ਪੀਸ
ਇਸ ਤਰ੍ਹਾਂ ਦੀਆਂ ਫੋਟੋਆਂ ਵਾਲੀਆਂ ਡਿਜ਼ਾਈਨਿੰਗਾਂ, ਬਹੁਤ ਹੀ ਪਿਆਰੇ ਰੰਗ, ਪਿਆਰੇ ਕਲਰਾਂ ਦੇ ਵਿੱਚ ਮੈਡਮ ਨੇ ਅਪਡੇਟ ਲੈ ਕੇ ਆਏ ਆ ਹੋਰ ਨਵੀਂ ਪ੍ਰੀਮੀਅਮ ਕਲੈਕਸ਼ਨ ਦੇ ਸੂਟ ਆ ਜੀ। ਅੱਛਾ ਜੀ ਮੈਡਮ, ਇੱਕ ਇੱਕ ਵੈਰਾਈਟੀ ਹੋਰ ਦਿਖਾ ਦਿਓ ਨੈਕਸਟ, ਇੱਕ ਦੋ ਹੋਰ ਫੇਰ ਦੱਸਦੇ ਹਾਂ। ਭੈਣੇ, ਰੇਟ ਸੁਣਨ ਲਈ ਥੋੜ੍ਹੀ ਜਿਹੀ ਵੇਟ ਕਰੋ, ਵੀਡੀਓ ਅੱਜ ਥੋੜ੍ਹੀ ਜਿਹੀ ਲੰਬੀ ਹੋਊਗੀ। ਇੱਕ ਚਾਰ ਪੰਜ ਡਿਜ਼ਾਈਨ ਖੋਲ੍ਹਾਂਗੇ ਵਿੱਚ ਨਾਲ ਹੋਰ। ਹਾਂਜੀ, ਵਾਹ ਜੀ ਵਾਹ, ਕਿੰਨਾ ਪਿਆਰਾ ਕਲਰ, ਕਿੰਨਾ ਕੰਮ ਹੋਇਆ ਹੈ ਮੈਡਮ ਸੂਟ 'ਤੇ। ਆਹ ਗਲਾ ਚੈੱਕ ਕਰੋ ਜੀ ਮਾੜਾ ਜਿਹਾ, ਦੇਖਿਓ ਜੀ ਦੇਖਿਓ। ਓਏ ਹੋਏ ਹੋਏ, ਕਿਆ ਬਾਤ ਆ ਜੀ, ਕਿਆ ਬਾਤ ਆ। ਬਹੁਤ ਪਿਆਰਾ ਸੂਟ ਬਣਿਆ ਹੋਇਆ ਔਰ ਕਿੰਨਾ ਸੋਹਣਾ ਵਰਕ ਹੋਇਆ ਹੋਇਆ।
ਨਾਲ ਵਿਦ ਬਾਜੂ ਵਰਕ ਵੀ ਹੈ ਸਰ।
ਦੁਪੱਟਾ ਵੀ ਚੈੱਕ ਕਰੋ ਜੀ, ਔਰ ਨਾਲ ਵਿਦ ਬਾਜੂ ਵਰਕ ਜੀ, ਵਿਦ ਬਾਜੂ ਵਰਕ ਵਾਲਾ ਸੂਟ, ਪਿਓਰ ਕਰੇਪਾਂ ਵਾਲੇ ਸੂਟ।
ਕੱਲਾ ਗਲਾ ਹੀ ਨਹੀਂ ਵਰਕ ਹੈ, ਬਾਜੂ ਵਰਕ ਵੀ ਹੈ। ਦੇਖੋ ਹੁਣ ਇਹ ਵਿੱਚ ਕਲਰ ਚੈੱਕ ਕਰੋ ਜੀ।
ਔਰ ਉਹਦੇ ਵਿੱਚ ਕਰ ਲਓ ਕਲਰ ਚੈੱਕ। ਲਓ ਜੀ, ਕਿੰਨੇ ਪਿਆਰੇ ਪਿਆਰੇ ਕਲਰ ਮੈਡਮ ਛਾਂਟ ਛਾਂਟ ਕੇ ਲੈ ਕੇ ਆਉਂਦੇ ਆ Kamal Collection ਵਾਲੇ ਤੁਹਾਡੇ ਲਈ। ਹਾਂਜੀ ਮੈਡਮ, ਅਗਲੀ ਵੈਰਾਈਟੀ। ਲਓ ਜੀ, ਨੈਕਸਟ ਵੈਰਾਈਟੀ ਦੇਖੋ ਜੀ। ਦੇਖੋ ਜੀ, ਮੈਡਮ ਸੂਟ ਦਿਖਾ ਰਿਹਾ ਇੱਕ ਹੋਰ ਨਵਾਂ। ਨਵੀਂ ਅਪਡੇਟ ਦੇਖੋ, ਨਵੀਆਂ ਵੈਰਾਈਟੀਆਂ ਦੇਖੋ। ਰੇਟ ਸੁਣਨ ਲਈ ਥੋੜ੍ਹਾ ਜਿਹਾ ਸਬਰ ਕਰੋ।
ਲਓ ਜੀ,
ਮੈਨੂੰ ਪਤਾ ਭੈਣਾਂ ਨੂੰ ਜਲਦੀ ਹੋਊਗਾ ਵੀ ਰੇਟ ਬੋਲਣ। ਆਹ ਦੇਖੋ ਭੈਣਾਂ ਤੇ ਭੈਣੇ, ਹੈਂਡ ਵਰਕ ਹੋਇਆ ਹੋਇਆ ਇਸ ਪੀਸ 'ਤੇ, ਗਲੇ 'ਤੇ ਕਿੰਨਾ ਸੋਹਣਾ ਹੈਂਡ ਵਰਕ ਹੋਇਆ ਹੋਇਆ ਔਰ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ।
ਇਸ ਤਰ੍ਹਾਂ ਦੇ ਰਹਿਣਗੇ ਕਲਰ।
ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਆ ਗਏ ਕਲਰ।
ਲਓ ਜੀ, ਮਹਿੰਦੀ ਸ਼ੇਡ ਮੇਰੀਆਂ ਭੈਣਾਂ ਨੂੰ ਬਹੁਤ ਪਸੰਦ ਹੈ। ਆ ਚੱਕੋ।
ਦੇਖੋ ਜੀ, ਕਿੰਨੇ ਸੋਹਣੇ ਕਲਰ ਆ ਗਏ ਜੀ। ਨਾਲ ਇਸ ਤਰ੍ਹਾਂ ਦੇ ਸੂਟ ਬੜੀਆਂ ਵੈਰਾਈਟੀਆਂ ਹੋਰ ਆਈਆਂ ਹੋਈਆਂ। ਪ੍ਰੀਮੀਅਮ ਰੇਂਜ ਦੇ ਵਿੱਚ ਬੜੇ ਸੂਟ ਆਏ ਹੋਏ ਆ। Kamal Collection ਕਾਲਜ ਰੋਡ ਦਾਖਾ ਤੇ ਪਹਿਲਾਂ ਵੀ ਤੁਸੀਂ ਬੜਾ ਪਿਆਰ ਦਿੱਤਾ, ਅੱਗੇ ਵੀ ਪਹੁੰਚੋ। ਰੇਟ ਸੁਣਨ ਲਈ ਥੋੜ੍ਹਾ ਜਿਹਾ ਸਬਰ ਕਰੋ। ਵੀਡੀਓ ਨੂੰ ਕਰ ਦਿਓ ਅੱਗੇ ਦੀ ਅੱਗੇ ਸ਼ੇਅਰ। ਜਿਹੜੀ ਵੀ ਭੈਣ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊ, ਉਹਨੂੰ ਉਹਨੂੰ ਹੋਰ ਆਫਰ ਡਿਸਕਾਊਂਟ ਦਿੱਤਾ ਜਾਊਗਾ ਕੁਛ ਵਿੱਚੋਂ, ਜਾਂ ਉਹਨੂੰ ਕੋਈ ਪਿਆਰਾ ਜਿਹਾ ਗਿਫਟ ਦਿੱਤਾ ਜਾਊਗਾ ਦਸ ਜਣਿਆਂ ਨੂੰ ਸਾਡੀ ਵੀਡੀਓ ਅੱਗੇ ਸ਼ੇਅਰ ਕਰਨ 'ਤੇ।
ਦੇਖੋ ਜੀ।
ਵਾਹ ਜੀ ਵਾਹ, ਕਿਆ ਬਾਤ ਆ ਜੀ। ਮੈਡਮ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਲਰ ਲੈ ਕੇ ਆ ਰਹੇ ਹੋ ਹੈਂ?
ਹਾਂਜੀ ਹਾਂਜੀ।
ਮਤਲਬ ਭੈਣਾਂ ਨੂੰ ਕੋਈ ਆਏਂ ਨਾ ਕਹੇ ਵੀ ਮੇਰਾ ਕਲਰ ਰਹਿ ਗਿਆ ਨਾ।
ਨਹੀਂ ਜੀ ਨਹੀਂ, ਸਾਰੇ ਭੈਣਾਂ ਦੇ ਪਸੰਦ ਦੇ ਕਲਰ ਹੈ ਜੀ।
ਮਤਲਬ ਐਤਕੀ ਐਤਕੀ ਰੱਖੜੀ ਆਫਰ 'ਤੇ ਧਮਾਲ ਹੀ ਪਾਤੀ ਹੈ ਨਾ।
ਹਾਂਜੀ
ਪੰਜਾਬ ਸਾਰਾ ਪਤਾ ਨਹੀਂ ਕਿਹੜੇ ਕਿਹੜੇ ਕੋਨੇ ਦੇ ਵਿੱਚੋਂ ਸਾਡੀ ਦੁਕਾਨ 'ਤੇ ਆ ਗਿਆ, ਕਿੱਥੋਂ ਕਿੱਥੋਂ ਫੋਨ ਆ ਰਿਹਾ।
ਹਾਂਜੀ
ਅਸੀਂ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਵੀ ਵੀ ਮਤਲਬ ਇੰਨਾ ਪਿਆਰ ਸਾਡੀ ਵੀਡੀਓ ਨੂੰ ਮਿਲੂਗਾ।
ਇਹ ਦੇਖੋ ਜੀ,
ਦੇਖੋ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਤੁਸੀਂ ਕਲਰ ਲੈ ਕੇ ਆਏ ਹੋ।
ਚਿੜੀ ਵਾਲਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ।
ਵਾਹ ਜੀ ਵਾਹ। ਅੱਛਾ ਮੈਡਮ, ਹੁਣ ਰੇਟ ਜੀ?
ਰੇਟ ਜੀ ਰਹੂਗਾ ਦੋ ਹਜ਼ਾਰ।
ਮੈਡਮ, ਦੋ ਹਜ਼ਾਰ, ਵੈਸੇ ਸੂਟ ਤਾਂ ਜੀ ਇਹ ਦੋ ਹਜ਼ਾਰ ਪੱਚੀ ਸੌ ਦਾ ਬਾਜ਼ਾਰ 'ਚੋਂ ਮਿਲਦਾ ਵਾ, ਪਰ ਫਿਰ Kamal Collection ਵਾਲਿਆਂ ਦਾ ਕੀ ਫਾਇਦਾ ਜੀ?
ਫਾਇਦਾ ਇਹ ਹੈ ਜੀ, ਦੋ ਹਜ਼ਾਰ ਦੇ ਵਿੱਚ ਤੁਹਾਨੂੰ ਇੱਕ ਸੂਟ ਨਹੀਂ ਮਿਲਣਾ ਜੀ, ਦੋ ਹਜ਼ਾਰ 'ਚ ਤੁਹਾਨੂੰ ਦੋ ਸੂਟ ਮਿਲਣੇ ਆ।
ਅੱਛਾ ਜੀ। ਉਹ ਮੈਡਮ ਜੀ, ਆ ਇਹਦੇ ਵਿੱਚ ਨੁਕਸਾਨ ਬਹੁਤ ਹੋ ਜਾਣਾ, ਧਿਆਨ ਨਾਲ ਚੈੱਕ ਕਰ ਲਓ।
ਨਾ ਜੀ ਨਾ, ਦੋ ਹਜ਼ਾਰ ਦੇ ਵਿੱਚ ਦੋ ਸੂਟ।
ਪਹਿਲਾਂ ਅੱਗੇ ਪਹਿਲਾਂ ਇਹਦੇ ਪਿੱਛੇ ਪੰਜਾਬ ਕਮਲਾ ਹੋਇਆ ਹੋਇਆ, ਹੁਣ ਇਹਦੇ ਪਿੱਛੇ ਹੋ ਜਾਣਾ।
ਹਾਂਜੀ, ਹੁਣ ਇਹਦੇ ਪਿੱਛੇ ਕਮਲੇ ਕਰ ਦੇਣਾ ਆਪਾਂ ਭੈਣਾਂ ਨੂੰ। ਆ ਜਾਓ ਜਲਦੀ ਜਲਦੀ, ਜਿਹੜੀਆਂ ਮੇਰਾ ਮੇਰੀਆਂ ਭੈਣਾਂ ਨੇ ਆਪਣੇ ਫਾਇਦੇ ਕਰਾਉਣੇ ਆ, ਮੇਰੇ ਵੀਰਾਂ ਨੇ ਆਪਣੀਆਂ ਭੈਣਾਂ ਨੂੰ ਸੋਹਣੇ ਸੋਹਣੇ ਗਿਫਟ ਦੇਣੇ ਆ ਸੂਟਾਂ ਦੇ, ਤੇ ਜਲਦੀ ਜਲਦੀ ਸਾਡੇ ਸਟੋਰ ਤੇ ਆਓ ਜੀ।
ਲਓ ਜੀ, ਇਸ ਤਰ੍ਹਾਂ ਦੇ ਪਿਆਰੇ ਪਿਆਰੇ ਕਲਰ ਦੇਖਣ ਲਈ Kamal Collection ਕਾਲਜ ਰੋਡ ਮੁੱਲਾਂਪੁਰ ਦਾਖਾ 'ਤੇ ਵਿਜ਼ਿਟ ਕਰੋ ਔਰ ਸਾਡੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ। ਜਿਹੜਾ ਸ਼ੇਅਰ ਕਰਕੇ ਆਊਗਾ, ਉਹਨੂੰ ਹੋਰ ਡਿਸਕਾਊਂਟ, ਉਹਨੂੰ ਹੋਰ ਕੋਈ ਅਸੀਂ ਮਤਲਬ ਇੱਥੋਂ ਕੋਈ ਆਪਣੇ ਗਿਫਟ ਦੇ ਕੇ ਤੋਰਾਂਗੇ।
ਹਾਂਜੀ,
ਜਿਹੜਾ ਦਸ ਜਣਿਆਂ ਨੂੰ ਸਾਡੀ ਵੀਡੀਓ ਅੱਗੇ ਭੇਜੂਗਾ, ਉਹਨੂੰ ਇੱਕ ਪਿਆਰਾ ਜਿਹਾ ਗਿਫਟ ਮਿਲੂਗਾ Kamal Collection ਵੱਲੋਂ।
ਗਿਫਟ ਮਿਲੂ।
ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਇਸ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।